ਹਾਂ ਹਾਂ ਠੀਕ ਹੈ। ਦੱਸ ਕੇ ਅਹੁਦਾ ਦੱਸ ਕੇ ਤੇ ਆਪਣੀ ਵਾਰਡ ਨੰਬਰ ਦੱਸੋ।
ਹੈਲੋ। ਹਾਂ ਭਈਆ, ਬਸ ਚੱਲ ਰਿਹਾ ਆਪਣਾ, ਠੀਕ ਹੈ, ਵਧੀਆ ਚੱਲ ਰਿਹਾ।
ਮੇਰਾ ਨਾਮ ਜੀ ਗਰੀਸ਼ ਸ਼ਰਮਾ ਹੈ, ਵਾਰਡ ਨੰਬਰ ਸਤਾਈ।
ਹਾਂ, ਬਹੁਤ ਵਧੀਆ ਚੱਲਦਾ ਪਿਆ ਬਸ।
ਸਰ, ਜਿਹੜੀ VOTING ਹੋ ਰਹੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ ਔਰ ਸ਼ਾਂਤੀਪੂਰਵਕ ਮਾਹੌਲ ਹੈ ਔਰ ਆਪਸ ਮਿਲ ਵਰ ਸਾਰੇ ਬਹਿ ਕੇ, ਕੋਈ ਇਹੋ ਜਿਹਾ ਝਗੜੇ ਵਾਲੀ ਕੋਈ ਗੱਲ ਨਹੀਂ ਹੈ।
ਬਾਕੀ ਦਾ ਠੀਕ ਠੀਕ ਹੈ, ਠੀਕ ਠੀਕ ਚੱਲ ਰਿਹਾ। ਮੈਂ ਹੁਣ ਭਾਰਤ ਨਗਰ ਹੀ ਆਈ ਹਾਂ ਦੇਖਣ।
ਬਹੁਤ ਵਧੀਆ ਮਾਹੌਲ ਔਰ ਵਧੀਆ ਮਾਹੌਲ 'ਚ ਹੋ ਰਹੀ ਹੈ।
ਮੈਂ ਨਾ ਤੁਹਾਨੂੰ ਹੁਣੇ ਫੋਨ ਕਰਦੀ ਹਾਂ ਦੋ ਮਿੰਟ ਤੱਕ, ਠੀਕ ਹੈ?
ਕਾਂਗਰਸ ਪਾਰਟੀ ਦਾ ਬੋਰਡ ਬੂਥ ਹੈ ਔਜਲਾ
ਹਾਂਜੀ
ਮੈਂ ਕਰਦੀ ਹੁਣੇ ਤੁਹਾਨੂੰ
ਸਾਹਿਬ ਦਾ,
ਹਾਂਜੀ।
ਫੋਨ ਕਰਦੀ।
ਕਿੰਨਾ ਕੁ ਲੋਕ ਉਹਨਾਂ ਨੂੰ ਪਿਆਰ ਦੇ ਰਹੇ?
ਲੋਕਾਂ ਦਾ ਪਿਆਰ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਰੌਣਕ ਹੀ ਦੱਸਦੀ ਆ ਵੀ ਕਿਸ ਤਰ੍ਹਾਂ ਦਾ। ਇਹ ਇਕੱਲਾ ਇਸ ਬੂਥ ਤੇ ਨਹੀਂ ਆ, ਇੱਥੇ ਤਿੰਨ ਬੂਥ ਨੇ ਸਾਡੇ ਔਰ ਸਾਂਝੇ ਬੂਥ ਨੇ ਸਾਡੇ ਵਾਰਡ ਨੰਬਰ ਛੱਬੀ ਦੇ ਨਾਲ, ਜਿਹੜਾ ਵਾਰਡ ਨੰਬਰ ਛਿਆਲੀ ਬੂਥ ਨੰਬਰ ਹੈ, ਫਿਰ ਸੰਤਾਲੀ ਆ ਤੇ ਇੱਕ ਅੜਤਾਲੀ ਆ। ਇਹ ਤਿੰਨ ਬੂਥਾਂ ਦੀ ਜਿਹੜੀ ਆ ਵਾਰਡ ਹੈ ਔਰ ਅਸੀਂ ਇੱਥੋਂ ਵਧੀਆ ਲੀਡ ਦੇ ਨਾਲ ਜਿੱਤਾਂਗੇ।
ਕਿੰਨੇ ਕੁ ਪਰਸੈਂਟ VOTING ਹੋ ਚੁੱਕੀ ਹੈ?
ਫਿਲਹਾਲ ਅਜੇ ਆਲਮੋਸਟ ਉਹ ਹੈ ਤੇ ਮੈਨੂੰ ਜ਼ੁਬਾਨੀ ਯਾਦ ਹੈ, ਆਲਮੋਸਟ ਜਿੰਨੇ ਸਾਡੇ ਬੂਥ ਗਿਆਰਾਂ ਜਾਂ ਬਾਰਾਂ ਬੂਥ ਪੈਂਦੇ ਨੇ, ਸਾਰਿਆਂ ਦੀ ਪੰਜਾਹ ਪਰਸੈਂਟ ਤੋਂ ਉੱਪਰ ਦੀ ਪੋਲ ਹੈ।
ਪੰਜਾਹ ਬਵੰਜਾ ਪਰਸੈਂਟ ਹੋ ਗਈ ਆ, ਬਵੰਜਾ ਪਰਸੈਂਟ ਹੋ ਗਈ।
ਕੋਈ ਪਚਵੰਜਾ, ਕੋਈ ਸੱਠ ਵੀ ਹੈਗਾ ਇਸ ਟਾਈਮ, ਲੇਕਿਨ ਆਪਾਂ ਲੈ ਕੇ ਚੱਲੀਏ ਤਾਂ ਪਚਵੰਜਾ ਪਰਸੈਂਟ ਪੋਲ ਹੋ ਚੁੱਕੀ ਹੈ ਔਰ ਸਾਨੂੰ ਉਮੀਦ ਹੈਗੀ ਆ ਵੀ ਅਸੀਂ ਪੈਂਹਠ ਤੋਂ ਸੱਤਰ ਦੇ ਵਿੱਚ ਜਾਵਾਂਗੇ।
ਔਜਲਾ ਸਾਹਿਬ ਦੇ ਪਿੱਛੇ ਜੇ ਕੋਈ ਸਵਾਲ ਖੜੇ ਹੋਏ ਸੀ ਐਸਸੀ ਭਾਈਚਾਰੇ ਨੂੰ ਕੁਛ, ਕੀ ਉਹਨਾਂ ਸਵਾਲਾਂ ਦੇ ਨਾਲ ਕੋਈ ਔਜਲਾ ਜੀ ਦੇ ਇਹ VOTING ਦੇ
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਜਿਹੜਾ ਇਹ ਵੀ ਉਹ ਜਿਹੜੀ ਗੱਲ ਸੀ, ਜਿਹੜੇ ਸਵਾਲ ਤੁਸੀਂ ਕਹਿ ਰਹੇ ਹੋ, ਉਹ ਡੇਢ ਦੋ ਸਾਲ ਪੁਰਾਣੀ ਗੱਲ ਸੀਗੀ। ਲੇਕਿਨ ਉਹਨਾਂ ਨੇ ਉੱਤੇ ਉਹਦੀ ਜੇ ਉਹਨਾਂ ਨੇ ਕਿਹਾ ਸੀ ਕਿ ਮੈਂ ਕਿਸੇ ਦੀਆਂ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ, ਤੇ ਨਾ ਹੀ ਉਹਨਾਂ ਨੇ ਉਹਦੇ ਬਾਰੇ ਫਿਰ ਨਾ ਹੋਣ ਦੇ ਬਾਵਜੂਦ ਵੀ ਮਾਫੀ ਮੰਗੀ ਸੀ ਵੀ ਮੈਂ ਮੇਰੀ ਕੋਈ ਮਨਸ਼ਾ ਨਹੀਂ ਇਹੋ ਜਿਹੀ ਕਿ ਮੈਂ ਕਿਸੇ ਲਈ ਬੋਲਾਂ, ਔਰ ਬੋਲਣੇ ਚਾਹੀਦੇ ਨਹੀਂ, ਸ਼ਬਦ ਬਣਦਾ ਹੀ ਨਹੀਂ ਕਿਸੇ ਲਈ, ਕਿਸੇ ਲਈ ਵੀ ਕੋਈ ਸੂਚਕ ਨਹੀਂ ਬੋਲਣਾ ਚਾਹੀਦਾ ਜਾਤੀ ਵਿੱਚ।
ਕਿੰਨੀ ਕੁ ਵੱਡੀ ਲੀਡ ਦੇ ਨਾਲ ਔਜਲਾ ਸਾਹਿਬ ਇਸ ਵਾਰ?
ਦੇਖੋ, ਪਰਸੈਂਟੇਜ ਮੈਂ ਨਹੀਂ ਕਹਿ ਸਕਦਾ ਕਿਉਂਕਿ ਚੁਕੌਨਾ ਮੁਕਾਬਲਾ ਚੱਲ ਰਿਹਾ, ਲੇਕਿਨ ਸਾਨੂੰ ਇਹ ਪਤਾ ਕਿ ਵਧੀਆ ਮਾਰਜਨ ਨਾਲ ਇਹ ਸੀਟ ਜਿੱਤਾਂਗੇ ਅਸੀਂ।